ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval ਤੇ ਸਭ ਦਾ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਆਪਾਂ ਚੱਲਿਆਂਗੇ ਆਪਣੇ ਭਰਾ ਨੂੰ ਲੈਣ ਸਕੂਲ 'ਚੋਂ, ਧੂਰੀ ਗੁਰੂ ਤੇਗ ਬਹਾਦਰ 'ਚੋਂ। ਤੇ ਆਪਣੀ ਚਾਚੀ ਦੀ ਹੋ ਗਈ ਸੀ ਡੈਥ ਤੇ ਸੰਸਕਾਰ ਉਹਦਾ ਹੋ ਗਿਆ ਸੀਗਾ ਤੇ ਅੱਜ ਨੇ ਫੁੱਲ ਤੇ ਭਰਾ ਆਪਣਾ ਲੱਗਿਆ ਸੀਗਾ ਕਾਨੀ, ਤੇ ਤਾਂ ਕਰਕੇ ਕਾਨੀ ਜ਼ਰੂਰੀ ਹੁੰਦਾ ਜੀ। ਡਰਾਈਵਰ ਅੱਜ ਮਿਲਿਆ ਨਹੀਂ ਹੈਗਾ ਸਕੂਲ ਗੱਡੀ 'ਤੇ, ਤੇ ਪਹਿਲਾਂ ਡਰਾਈਵਰ ਦੀ ਵੀ ਭਾਲ ਕੀਤੀ ਸੀਗੀ ਵੀ ਚੱਲ ਅੱਜ ਗੱਡੀ 'ਤੇ ਡਰਾਈਵਰ ਭੇਜ ਦੇਣਗੇ, ਤੇ ਡਰਾਈਵਰ ਮਿਲਿਆ ਨਹੀਂ ਹੈਗਾ, ਤਾਂ ਕਰਕੇ ਫਿਰ ਆਪਣੇ ਜਾਣਾ ਪਿਆ ਐਮਰਜੈਂਸੀ ਦੇ ਵਿੱਚ। ਤੇ ਮੈਂ ਚੱਲ ਉੱਥੇ ਗੱਡੀ ਖੜ੍ਹਾ ਕੇ ਜੀ ਮੈਂ ਵਾਪਸ ਲਿਆਉਂਗਾ। ਤੇ ਹੁਣ ਮੈਂ ਚੱਲਦਾ ਜੀ ਲੈਣ ਆਪਣੇ ਭਰਾ ਨੂੰ ਸਕੂਲ 'ਚੋਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਗੁਰੂ ਤੇਗ ਬਹਾਦਰ ਸਕੂਲ 'ਚ, ਤੇ ਆਹ ਸਿਕਿਉਰਿਟੀ ਗਾਰਡ ਗੱਡੀਆਂ ਬਣਾਉਣ ਵਾਲੇ ਖੜ੍ਹੇ ਨੇ, ਤੇ ਭਰਾ ਆਪਣਾ ਬਹਿ ਗਿਆ। ਮੈਂ ਹੁਣ ਮੈਂ ਕਿਹਾ ਤੂੰ ਚਲਾ ਗੱਡੀ, ਤੇ ਬਸ ਚੱਲਦੇ ਹੁਣ। ਤੇ ਸਵੇਰ ਦਾ ਟਾਈਮ ਹੈ ਜੀ, ਅੱਠ ਵੱਜ ਗਏ, ਜਵਾਕ ਸਕੂਲ 'ਚ ਆ ਗਏ ਤੇ ਆਪਾਂ ਚੱਲਦੇ ਹਾਂ। ਲਓ ਜੀ, ਚਾਚੀ ਦੇ ਆਪਣੀ ਦੇ ਫੁੱਲ ਚੁਗੇ ਗਏ, ਤੇ ਆਪਾਂ ਸਾਰੀ ਸੰਗਤ ਨੂੰ ਪ੍ਰਸਾਦਾ ਪਾਣੀ ਛਕਾ ਕੇ ਹੈ ਨਾ, ਜਿਹੜੇ ਆਏ ਸੀ ਰਿਸ਼ਤੇਦਾਰ ਫੁੱਲਾਂ ਦੇ, ਤੇ ਆਪਾਂ ਸਾਰੇ ਪਿੰਡ ਦਿਆਂ ਨੂੰ ਪ੍ਰਸਾਦਾ ਪਾਣੀ ਛਕਾ ਕੇ ਆ ਗਏ ਘਰੇ। ਤੇ ਫੁੱਲ ਪਾਉਣ ਚਲਾ ਗਿਆ ਮੇਰੇ ਚਾਚੇ ਦਾ ਮੁੰਡਾ। ਤੇ ਆਪਾਂ ਹੁਣ ਮੇਰੇ ਭਰਾ ਦਾ ਇਹ ਸਕੂਲ 'ਚ ਡਿਊਟੀ ਕਰਦਾ। ਪਹਿਲਾਂ ਆਪਾਂ ਇਹਨੂੰ ਸਵੇਰੇ ਲੈ ਆਏ ਸੀ ਫੁੱਲਾਂ ਦਾ ਟਾਈਮ, ਡਰਾਈਵਰ ਮਿਲਿਆ ਨਹੀਂ ਸੀ ਤਾਂ ਕਰਕੇ। ਤੇ ਹੁਣ ਆਪਾਂ ਇਹਨੂੰ ਛੱਡਣ ਚੱਲਦੇ ਆਂਗੇ। ਤੇ ਟਾਈਮ ਹੋ ਗਿਆ ਜੀ ਬਾਰਾਂ ਦਾ, ਬਾਰਾਂ ਤੋਂ ਉੱਤੇ ਹੋ ਗਿਆ, ਸਾਢੇ ਬਾਰਾਂ ਵਾਂਗੂ। ਤੇ ਫਿਰ ਛੁੱਟੀ ਇਹਨੂੰ ਇੱਕ ਡੇਢ ਵਜੇ ਛੁੱਟੀ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਚੱਲਾਂਗੇ ਹੁਣ ਇਹਨੂੰ ਛੱਡਣ ਧੂਰੀ ਗੁਰੂ ਤੇਗ ਬਹਾਦਰ ਸਕੂਲ 'ਚ। ਲਓ ਜੀ, ਗੱਡੀ ਕਰਤੀ ਆਪਣੇ ਸਟਾਰਟ, ਤੇ ਚੱਲਦੇ ਹਾਂ ਫਿਰ ਹੁਣ ਆਪਾਂ। ਲਓ ਜੀ, ਆਪਾਂ ਆਪਣੇ ਭਰਾ ਨੂੰ ਸਕੂਲ 'ਚ ਉਤਾਰ ਚੱਲੇ ਆਂਗੇ, ਤੇ ਬਸ ਉਹਨੂੰ ਛੁੱਟੀ ਦਾ ਵੀ ਟਾਈਮ ਹੋ ਗਿਆ। ਤੇ ਬਸ ਹੁਣ ਆਪਾਂ ਨਿਕਲਦੇ ਹਾਂ ਪਿੰਡ ਨੂੰ ਜੀ। ਤੇ ਸ਼ੇਰਪੁਰ ਚੱਲਣਾ ਦੀ ਸਲਾਹ ਬਣਦੀ ਸੀ, ਗੱਡੀ ਦਾ ਵੈਕਿਊਮ ਕਲੀਨਰ ਜਿਹਾ ਕਰਾ ਲਈਏ, ਨਾਲੇ ਧਵਾ ਲਈਏ ਨਾ, ਵਿੱਚੋਂ ਸਾਫ਼ ਕਰਾ ਲਈਏ। ਤੇ ਫਿਰ ਹਾਲ ਦੇਖਦੇ ਹਾਂ ਵੀ ਸਲਾਹ ਬਣਦੀ ਹੈ ਕਿ ਨਹੀਂ। ਤੇ ਇੱਥੇ ਸਕੂਲ ਦੇ ਗੁਆਂਢੀਆਂ ਦੇ ਲਾਗੇ ਕੰਬਾਈਨ ਜੀ, ਚੱਲ ਰਹੀ ਹੈ ਜੀ, ਆ ਇੱਥੋਂ ਦੀ ਗਈ ਆ। ਤੇ ਆਹ ਟਰਾਲੀ ਜਾ ਰਹੀ ਹੈ ਇੱਧਰ, ਮੁੰਡਾ ਪਿੱਛੇ ਟਰਾਲੀ ਲੈ ਕੇ ਜਾ ਰਿਹਾ, ਅਰਜਨ ਮਗਰ ਪਾਈ ਹੋਈ ਆ। ਤੇ ਪੰਦਰਾਂ ਦਾ ਟੱਕ ਕਾਫੀ ਜ਼ਿਆਦਾ ਵੱਡਾ ਲੱਗਦਾ, ਕੰਬਾਈਨ ਆ ਚੱਲ ਰਹੀ ਹੈ। ਆਹ ਡਾਲ ਵੱਢਦੇ ਨੇ ਬੰਦੇ। ਗੁਰੂ ਤੇਗ ਬਹਾਦਰ ਸਕੂਲ ਦੇ ਨਾਲ ਲਾਗੇ ਕਣਕ ਵੱਢਣ। ਧੁੱਪ ਬਹੁਤ ਜ਼ਿਆਦਾ ਤੇਜ਼ ਹੋਈ ਪਈ ਹੈ ਜੀ। ਦੋ ਦਿਨ ਹੋ ਗਏ ਆਪਣਾ ਇੱਧਰ ਹੀ ਜਿਹੜਾ ਟਰੈਕਟਰ ਵੀ ਉਹ ਚਲਾ ਗਿਆ ਕੰਬਾਈਨ ਦੇ ਮਗਰ। ਬਹੁਤ ਜ਼ਿਆਦਾ ਲੰਬਾ ਟੱਕ ਆ ਜੀ। ਕੋਲੋਂ ਆ ਕੇ ਪਤਾ ਲੱਗਦਾ ਨਾ, ਦੂਰੋਂ ਤਾਂ ਨਹੀਂ ਪਤਾ ਲੱਗਦਾ ਮੋਬਾਇਲ ਦੇ ਵਿੱਚ। ਸਾਹਮਣੇ ਆ ਜਿਹੜਾ ਹਰਾ ਜਿਹਾ ਦਿਖਦਾ ਜੀ, ਇਹ ਕੈਂਬਰਿਜ ਸਕੂਲ ਹੈਗਾ। ਤੇ ਚਲੋ ਜੀ, ਚੱਲ ਚੱਲਦੇ ਆ ਫਿਰ। ਸਾਡੇ ਗੈਂਡਾ ਜੀ ਆ ਰਹੇ ਨੇ। ਇਹੀ ਰਹਿ ਗਿਆ। ਸੌਦਾ ਪਾਣੀ ਆਪਣਾ ਬਣ ਗਿਆ ਆਪਣੇ ਘਰੇ, ਤੇ ਰੋਟੀ ਵੀ ਲੱਗੀ ਹੋਈ ਆ ਮਾਤਾ, ਤੇ ਦਾਲ ਵੀ ਉੱਧਰ ਰਿੱਝੀ ਜਾਂਦੀ ਆ, ਕੱਦੂ ਬਣਾ ਲਿਆ ਦੁੱਧ ਦੱਧ ਪਾ ਕੇ, ਤੇ ਛਕਦੇ ਆ ਪ੍ਰਸ਼ਾਦਾ ਪਾਣੀ ਜੀ, ਤੇ ਫਿਰ ਪਾਵਾਂਗੇ।
ਉਹਦੇ ਸਬਜ਼ੀ ਬਣਾ ਲਈ ਸਮਾਰ ਕੇ।
ਲੋ ਜੀ, ਤੇ ਲਾਈਟ ਹੁਣ ਹੁੰਦੀ ਨਹੀਂ ਸਾਰਾ ਦਿਨ, ਕਿਉਂਕਿ ਫਸਲਾਂ ਦੀ ਵਢਾਈ ਚੱਲ ਰਹੀ ਹੈ ਨਾ, ਤੇ ਪ ਪੱਕੀਆਂ ਹੋਈਆਂ ਫਸਲਾਂ ਨੇਗੀਆਂ, ਤਾਂ ਕਰਕੇ ਸਵੇਰੇ ਮਸ਼ੀਨਾਂ ਚੱਲਦੀਆਂ ਨੇਗੀਆਂ, ਤੇ ਤਾਂ ਕਰਕੇ ਲਾਈਟ ਕੱਟ ਦਿੰਦੇ ਨੇ ਜੀ। ਸਾਰਾ ਦਿਨ ਦਾ ਕੱਟ ਰਹਿੰਦਾ ਗਾ, ਛੇ ਵਜੇ ਲਾਈਟ ਛੱਡ ਦੇਣਗੇ ਸ਼ਾਮ ਨੂੰ। ਤੇ ਫੋਨ ਫਾਨ ਫਿਰ ਇਹੋ ਜਿਹੇ ਵੇਲੇ ਚਾਰਜ ਹੁੰਦੇ ਨੇਗੇ, ਰਾਤ ਨੂੰ ਚਾਰਜ ਕਰ ਲਈਦੇ ਨੇ ਜਿੰਨੇ ਕੁ ਹੁੰਦੇ ਆ। ਤੇ ਜੇ ਵੀਡੀਓ ਵਧੀਆ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। Good night, bye bye, tata.